ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਧੰਨ ਸਿੰਘ ਖਾਨਾ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਖਾਨਾ।
ਠੀਕ ਹੈ, ਬਾਈ ਕੋਲ ਇੱਕ ਗਾਂ ਵਿਕਾਊ ਆ ਜੀ ਤੇ ਦੋ ਵੱਛੀਆਂ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਜੀਤਾ ਫਾਰਮ ਚੈਨਲ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਦੇਖਣ ਵਾਲਿਆਂ ਨੂੰ, ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ। ਠੀਕ ਹੈ ਜੀ, ਨਾਮ ਦੱਸੋ ਬਾਈ ਜੀ ਆਪਣਾ।
ਨਾਮ ਮੇਵਾ ਸਿੰਘ, ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ।
ਹਾਂਜੀ ਹਾਂਜੀ। ਨੰਬਰ ਭਰਾ ਆਪਣਾ?
ਨੰਬਰ ਹੈਗਾ ਨੱਬੇ ਛਪੰਜਾ ਨੱਬੇ ਬਾਰਾਂ ਬਾਰਾਂ, ਨੱਬੇ ਛਪੰਜਾ ਨੱਬੇ ਬਾਰਾਂ ਬਾਰਾਂ।
ਹਾਂਜੀ, ਠੀਕ ਹੈ ਜੀ।
ਜਿਹੜੇ ਤੇ WhatsApp ਚੱਲਦਾ ਉਹ ਹੈਗਾ ਸਤਾਨਵੇਂ ਅੱਠ ਸੌ ਛੇ ਜ਼ੀਰੋ ਪੰਤਾਲੀ ਸੱਠ, ਸਤਾਨਵੇਂ ਅੱਠ ਸੌ ਛੇ ਜ਼ੀਰੋ ਪੰਤਾਲੀ ਸੱਠ।
ਹਾਂਜੀ, ਠੀਕ ਹੈ ਜੀ। ਨੇੜੇ ਨੇੜੇ ਬਾਈ ਜੀ ਕਿਹੜੇ ਪਿੰਡ ਪੈਂਦੇ ਇੱਧਰ ਆਪਣੇ?
ਨੇੜੇ ਜੇ ਮੌੜਾਂ ਨੂੰ ਆਈਏ ਤਾਂ ਮੈਸਰਖਾਨਾ, ਚਨਾਥਲ, ਰਾਏਖਾਨਾ, ਧੰਨ ਸਿੰਘ ਖਾਨਾ।
ਠੀਕ ਹੈ ਜੀ।
ਜੇ ਭੁੱਚੋ ਮੰਡੀ ਨੂੰ ਆਈਏ ਚੱਕ ਫਤਿਹ ਸਿੰਘ ਵਾਲਾ, ਧੰਨ ਸਿੰਘ ਖਾਨਾ।
ਹਾਂਜੀ,
ਜੇ ਬਠਿੰਡੇ ਨੂੰ ਆਈਏ ਕੋਟ ਫੱਤਾ ਤੇ ਧੰਨ ਸਿੰਘ ਖਾਨਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਪਹਿਲੀ ਦੀ।
ਇਹ ਬੈੜ ਪਹਿਲੇ ਸੂਏ ਸੂਈ ਹੈ ਜੀ, ਡੇਢ ਮਹੀਨਾ ਹੋ ਗਿਆ, ਬੱਚਾ ਮਰਿਆ ਹੋਇਆ ਇਹਦਾ।
ਹਾਂਜੀ,
ਬੱਚੇ ਦਾ ਕਰਦੀ ਬਿਲਕੁਲ ਨਹੀਂ, ਚੌਦਾਂ ਲੀਟਰ ਦੁੱਧ ਹੈ ਤੇ ਠੰਡੀ ਸੀਲ ਆ, ਭਾਵੇਂ ਬੱਚਾ ਥੱਲੇ ਨਹੀਂ ਲੰਘ ਚਲੋ, ਜਿਵੇਂ ਮਰਜ਼ੀ ਕਰੀ ਚੱਲੋ।
ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ ਦੇਖ ਸਕਦੇ ਹੋ।
ਚੌਦਾਂ ਲੀਟਰ ਦੁੱਧ ਹੈ।
ਠੀਕ ਹੈ ਜੀ।
ਕਰ ਇੱਧਰ।
ਸੂਆ ਕਿਵੇਂ ਸੀ ਬਾਈ ਜੀ ਇਹ?
ਪਹਿਲਾ ਸੂਆ ਸੂਈ ਹੈ ਭਲੂਣ।
ਪਹਿਲਾ ਸੂਆ, ਠੀਕ ਹੈ, ਪਲੂਣ ਸੂਈ ਸੀ।
ਹਾਂ, ਜਿਵੇਂ ਮਰਜ਼ੀ, ਠੰਡੀ ਸੀਲ ਹੈ ਪੂਰੀ, ਕੋਈ ਉਹ ਨਹੀਂ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾ ਦਿਓ ਜੀ। ਕਿੰਨਾ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ, ਬਸ ਹੁਣ ਤਾਂ ਟੀਕਾ ਲੈਣ ਦੇ ਕਾਬਲ ਹੀ ਹੈ।
ਡੇਢ ਮਹੀਨਾ ਹੋ ਗਿਆ। ਲੋ ਭਰਾ, ਡੇਢ ਮਹੀਨਾ ਹੋ ਗਿਆ।
ਹਾਂ,
ਠੀਕ ਹੈ ਜੀ, ਟੀਕਾ ਲੈਣ ਦੇ ਕਾਬਲ ਆ, ਚੈੱਕ ਕਰ ਸਕਦੇ ਹੋ। ਤੇ ਤੋਰਾ ਤਾਰਾ ਤੁਹਾਨੂੰ ਦਿਖਾਉਣੇ ਆ। ਲਓ ਜੀ, ਫੇਸ ਬਿਊਟੀ ਦੇਖ ਸਕਦੇ ਹੋ। ਠੀਕ ਹੈ ਜੀ, ਕੱਦ ਕਾਠ ਕਰਮਾਂ ਵਾਲੀ ਦਾ ਸੋਹਣਾ ਸੁਨੱਖਾ। ਠੀਕ ਹੈ ਜੀ, ਰੋਕ ਲਓ ਬਾਈ ਜੀ, ਇੱਕ ਮਿੰਟ ਬਾਅਦ ਰੋਕ ਲਓ। ਲਓ ਜੀ, ਲੇਵਾ ਨੂੰ ਆਪਾਂ ਦਿਖਾ ਰਹੇ ਤੁਹਾਨੂੰ, ਦੋਨੇ ਸਾਈਡਾਂ ਦਿਖਾ ਰਹੇ ਹਾਂ ਜੀ। ਠੀਕ ਆ, ਚੈੱਕ ਕਰ ਲਓ ਚੰਗੀ ਤਰ੍ਹਾਂ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਲਓ ਜੀ, ਠੀਕ ਹੈ ਜੀ।
ਛੇ ਫੁੱਟ ਦੋ ਇੰਚ ਕੱਦ ਆ ਮੇਰਾ, ਕੱਦ ਚੈੱਕ ਕਰ ਲਓ।
ਠੀਕ ਹੈ ਜੀ, ਬਹੁਤ ਵੱਡੀ ਵਹਿੜ ਆ, ਪਲੀ ਪਲੋਸੀ ਆ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਸੁੱਖ ਨਾਲ ਵੇਟ ਵੂਟ ਕਰਮਾਂ ਵਾਲੀ ਦਾ ਸੋਹਣਾ ਤੇ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਨਾ। ਬਾਕੀ ਪੁੱਛਦੇ ਆਪਾਂ ਬਾਈ ਨੂੰ ਰੇਟ, ਕਰਦੇ ਹਾਂ ਰੇਟ ਦੀ ਗੱਲਬਾਤ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਫੋਨ ਤੇ ਹੀ ਕਰਾਂਗੇ, ਰੇਟ ਜਾਇਜ਼ ਹੀ ਹੋਊਗਾ।
ਅੱਛਾ, ਫੋਨ ਤੇ ਕਰੋਗੇ ਜੀ?
ਹਾਂ ਜੀ, ਰੇਟ ਜਾਇਜ਼ ਹੀ ਹੋਊ।
ਠੀਕ ਹੈ, ਠੀਕ ਹੈ ਜੀ। ਹਾਂਜੀ, ਵੱਛੀ ਦੀ ਜਾਣਕਾਰੀ ਦਿਓ ਜੀ ਬਾਈ ਜੀ।
ਇਹ ਹੈਰ ਸ਼ਹਿਰ ਚ ਪੈਂਦੀ ਹੈ ਜੀ, ਗਿਆਰਾਂ ਮਹੀਨੇ ਉਮਰ ਹੈ ਤੇ ਝੋਲੀ ਝਾਲੀ ਦੇਖ ਲਓ ਇਹਦੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਟੋ ਦੇਖੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਗਿਆਰਾਂ ਮਹੀਨੇ ਦੀ ਉਮਰ ਹੈ ਜੀ ਇਹਦੀ। ਠੀਕ ਆ,
ਹਾਂ ਜੀ, ਬਸ ਮਹੀਨਾ ਦੋ ਮਹੀਨੇ ਪਾਲ ਕੇ ਟੀਕਾ ਲੈਣ ਦੇ ਕਾਬਲ ਹੀ ਹੈ ਇਹ।
ਠੀਕ ਹੈ ਜੀ। ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਦੇਖ ਸਕਦੇ ਹੋ।
ਹੈਰ ਸ਼ਹਿਰ ਚ ਪੈਂਦੀ ਹੈ, ਕੰਨ ਕੁੰਨ ਦੇਖੋ ਤੁਸੀਂ।
ਹੈ ਸੱਚ। ਠੀਕ ਹੈ ਜੀ।
ਥਣ ਥੁਣ ਚਾਰ ਨਿਖੜਵੇਂ ਜੀ।
ਆਹ ਦੇਖੋ ਬੂਥ ਬਾਥ ਦੇਖੋ ਇਹਦੀ, ਕੰਨ ਕੁੰਨ ਜਮਾ ਪੂਰੀ ਜਾਤ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਤੋਰ ਦੋ ਭਰਾ ਲੰਮੀ ਇੱਧਰ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਤੋਰਾ ਤਰਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ। ਬਾਕੀ ਪੁੱਛਦੇ ਆਪਾਂ ਰੇਟ ਬਾਈ। ਲਓ ਜੀ, ਕਰਮਾਂ ਵਾਲੀ ਸੋਹਣੀ ਸੁਨੱਖੀ ਆ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਇਹ ਜੋੜੇ ਦਾ ਹੀ ਕਰਾਂਗੇ, ਜੋੜੇ ਹੀ ਦੇਵਾਂਗੇ।
ਹਾਂਜੀ, ਜੋੜਾ ਕਿੰਨੇ ਦਾ ਦੇਵੋਗੇ ਜੀ?
ਜੋੜਾ ਜਾਇਜ਼ ਹੀ ਕਰਾਂਗੇ ਰੇਟ, ਮਾਨਤਾਨ ਕਰਦੇ ਹਾਂ, ਚਾਲੀ ਹਜ਼ਾਰ ਦਾ ਦੇਵਾਂਗੇ।
ਠੀਕ ਹੈ ਜੀ।
ਹਾਂ ਜੀ,
ਲਓ ਭਰਾ, ਜੋੜਾ ਹੀ ਬਾਈ ਜੀ ਕਹਿੰਦੇ ਦੇਣਾ ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਜੇ ਜੇ ਕਿਸੇ ਨੇ ਦੋਨੇ ਇਕੱਠੇ ਲੈਣੇ ਆ, ਮਾਣ ਤਾਨ ਹੋ ਜਾਊਗਾ ਜੀ?
ਹਾਂ ਮਾਨਤਾਨ ਕਰ ਦਿਆਂਗੇ ਵਧੀਆ।
ਠੀਕ ਹੈ ਜੀ।
ਇਹ ਏ ਬੀ ਐਸ ਦੀ ਹੈ ਜੀ, ਫਰੀਡਮ ਦੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ।
ਇਹਦੀ ਬਾਰਾਂ ਮਹੀਨੇ ਉਮਰ ਹੈ, ਇਹ ਇੱਕ ਵਾਰੀ ਤਾਰਾਂ ਦੇ ਕੇ ਹਟ ਗਈ ਤੇ ਟੀਕਾ ਭਰਾਇਆ ਨਹੀਂ, ਬਸ ਆਉਂਦੀ ਹੀਟ ਤੇ ਟੀਕਾ ਲੈ ਲੂ ਇਹ।
ਹਾਂਜੀ, ਠੀਕ ਹੈ ਜੀ।
ਇਹਦੀ ਝੋਲੀ ਝਾਲੀ ਦੇਖ ਲਓ,
ਲਓ ਭਰਾ, ਚਾਰ ਥਾਂ ਨਿਖੜਵੇਂ ਕਰਮਾਂ ਵਾਲੀ ਦੀ। ਠੀਕ ਹੈ ਜੀ। ਫੇਸ ਬਿਊਟੀ ਦੇਖ ਸਕਦੇ, ਕੱਦ ਕਾਠ ਸੋਹਣਾ। ਬਾਈ ਜੀ ਕਹਿੰਦਾ ਇੱਕ ਵਾਰ ਤਾਰਾਂ ਦੇ ਚੁੱਕੀ ਇਹ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਜ਼ਿਲ੍ਹਾ ਬਠਿੰਡਾ। ਵੱਧ ਜਾਣਕਾਰੀ ਬਾਈ ਤੋਂ ਲੈ ਲਓ ਫੋਨ ਤੇ। ਠੀਕ ਹੈ ਜੀ। ਕੱਦ ਕਾਠ ਸੋਹਣਾ, ਸੁੱਖ ਨਾਲ ਕਰਮਾਂ ਵਾਲੀ ਦਾ। ਠੀਕ ਹੈ ਜੀ ਵੀਰ ਜੀ, ਰੋਕ ਲਓ ਜੀ ਮਾੜਾ ਜਿਹਾ, ਚੈੱਕ ਕਰਾ ਦਈਏ ਸਮਾਰ ਕੇ ਫੇਸ ਬਿਊਟੀ।
ਕੱਦ ਕੁੱਦ ਪੂਰਾ ਜੀ।
ਹਾਂਜੀ ਹਾਂਜੀ। ਲਓ ਜੀ, ਫੇਸ ਬਿਊਟੀ ਦੇਖ ਸਕਦੇ ਹੋ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਬੰਨ ਦਿਓ। ਬਾਈ ਜੀ ਨੇ ਆਪਾਂ ਨੂੰ ਰੇਟ ਦੱਸਤਾ। ਠੀਕ ਹੈ ਜੀ। ਜੇ ਦੋਨੇ ਇਕੱਠੀਆਂ ਲੈਣੀਆਂ ਤਾਂ ਤੁਸੀਂ ਰੇਟ ਬਾਈ ਜੀ ਨਾਲ ਫੋਨ ਤੇ ਕਰ ਲਿਓ।
ਇਹ ਜੋੜਾ ਹੀ ਦੇਵਾਂਗੇ ਜੀ।
ਬਾਈ ਜੀ ਕਹਿੰਦਾ ਪੂਰਾ। ਠੀਕ ਹੈ ਜੀ, ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਇੰਸਟਾਗ੍ਰਾਮ ਤੇ ਵੀ ਆ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.